ਅਸੀਂ ਆਪਦੇ ਘਰੇ ਟੈਚੀ ਚੱਕਣ ਵੀ ਨਹੀਂ ਜਾਵਾਂਗੇ, ਅਸੀਂ ਸਿੱਧਾ ਏਅਰਪੋਰਟ ਤੋਂ ਜਹਾਜ਼ ਬਹਿ ਜਾਵਾਂਗੇ ਜੇ ਗਵਰਨਮੈਂਟ ਸਾਨੂੰ fraud ਪ੍ਰੂਫ ਕਰ ਦੇ। ਵੀਅਤਨਾਮ ਤੋਂ ਇੱਕ ਆਟੋਮੋਟਿਵ ਟੈਕਨੀਸ਼ੀਅਨ ਹੈ, ਉਹਦੀ ਫਾਈਲ ਅਪਰੂਵ ਹੋਈ ਹੈ ਥਿੰਦ ਸਾਹਿਬ 4 ਦਸੰਬਰ ਨੂੰ। ਇੱਥੇ ਸਾਡੇ ਕੋਲੇ ਪੰਜਾਬ ਤੋਂ ਮੁੰਡਾ ਜਿਹੜਾ, ਉਹ ਵੀ ਆਟੋਮੋਟਿਵ ਟੈਕਨੀਸ਼ੀਅਨ ਹੈ, ਸੇਮ ਕੰਪਨੀ 'ਚ ਉਹਨੇ ਕੰਮ ਕੀਤਾ, ਉਹ ਸਾਡੇ ਨਾਲ ਇੱਥੇ ਧਰਨੇ ਤੇ ਖੜਾ। ਜਿਹੜਾ ਬੰਦਾ ਅੱਜ -18 20 ਦੇ ਵਿੱਚ ਆ ਕੇ ਇੱਥੇ ਅਸੈਂਬਲੀ ਦੇ ਬਾਹਰ ਆਪਦੇ ਹੱਕਾਂ ਦੀ ਗੱਲ ਕਰ ਰਿਹਾ, ਉਹ ਸਰ fraud ਨਹੀਂ ਹੈਗਾ। ਤੇ ਸਾਰਿਆਂ ਨੂੰ ਇੱਕੋ ਰੱਸੇ ਰੱਖਣਾ, ਇਹ ਸਭ ਤੋਂ ਵੱਡਾ ਇਨਜਸਟਿਸ ਹੈ। ਉਹ ਕਹਾਵਤ ਵੀ ਹੈ, ਇਹ ਆਮ ਇੱਕ ਲਾਅ ਦੀ ਗੱਲ ਵੀ ਹੈ ਵੀ ਜੇ ਇੱਕ ਵੀ ਬੇਗੁਨਾਹ ਨੂੰ ਸਜ਼ਾ ਮਿਲ ਗਈ ਤਾਂ ਸਾਰੀ ਦੁਨੀਆ ਨਾਲ ਇਨਜਸਟਿਸ ਹੋ ਗਿਆ ਸਰ।
ਹੁਣ ਇੱਕ ਰਿਪੋਰਟ ਮੇਰੇ ਕੋਲ ਇਹ ਵੀ ਆਈ ਆ ਕਿ ਇਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ fraud ਹੋਇਆ, ਜਾਅਲੀ ਕਾਗਜ਼ ਪੱਤਰ ਤੇ ਹੋਰ ਕਿੰਨੀਆਂ ਹੀ ਇਸ ਕਿਸਮ ਦੀਆਂ ਹੇਰਾਫੇਰੀਆਂ ਕਰੀਆਂ ਇਸ ਗਰੁੱਪ ਨੇ।
ਥਿੰਦ ਸਾਹਿਬ, ਜੇ ਫਾਈਲ ਗਲਤ ਹੁੰਦੀ ਹੈ ਨਾ, ਤਾਂ ਰਿਜੈਕਟ ਕਰਨ ਵਾਸਤੇ ਇਹਨਾਂ ਨੂੰ ਗਰਾਊਂਡਸ ਦੇਣੇ ਪੈਂਦੇ ਨੇ ਵੀ ਭਾਈ ਤੇਰੇ ਕੋਲੇ ਆਹ ਡਾਕੂਮੈਂਟ ਨਹੀਂ ਹੈਗੇ ਜਾਂ ਤੇਰੀ ਆਹ ਚੀਜ਼ fraud ਹੈ, ਤਾਂ ਤੂੰ ਚੱਲ ਬਾਹਰ। ਇਹਨਾਂ ਨੇ ਤਾਂ ਸਾਨੂੰ ਮੌਕਾ ਹੀ ਨਹੀਂ ਦਿੱਤਾ। ਇਹ ਤਾਂ ਇੱਕਦਮ ਇਹਨਾਂ ਨੇ ਬਸ 10 ਵਜੇ ਤੋਂ ਲੈ ਕੇ ਸਟਾਰਟ ਕੀਤੀਆਂ ਰਿਟਰਨ ਕਰਨੀਆਂ ਫਾਈਲਾਂ, ਤੇ 4 ਘੰਟਿਆਂ 'ਚ 2600 ਦੀ 2600 ਫਾਈਲ ਪਲੱਸ ਉਹਨਾਂ ਦੀ ਜਿਹੜੀ ਫੀਸ ਸੀਗੀ, 4 ਘੰਟੇ 'ਚ ਵਾਪਸ ਕਰਕੇ ਵਿਹਲੇ ਹੋ ਗਏ। ਚਲੋ ਆਪਾਂ ਜੇ ਡਗਫੋਰਡ ਸਾਹਿਬ ਦੀ ਸਟੇਟਮੈਂਟ ਦੀ ਉਦਣ ਗੱਲ ਕਰੀਏ, ਉਹ ਕਹਿੰਦੇ "We need these hard working people", ਉਹਨਾਂ ਦੇ ਇਹ ਸ਼ਬਦ ਸੀਗੇ। ਇਹ ਸਰ ਗੱਲਾਂ ਸੌਖੀਆਂ ਨੇ ਅੰਦਰੋਂ ਖੜ ਕੇ ਕਰਨੀਆਂ, ਪਰ ਸਾਡੇ ਨਾਲ ਬਾਹਰ ਆ ਕੇ ਸਾਡਾ ਹਾਲ ਤੇ ਪੁੱਛਣ ਵੀ ਸਾਡੇ ਨਾਲ ਬਣੀ ਕੀ ਆ। ਜੇ ਅਸੀਂ ਫਾਈਲ OINP ਦੇ ਵਿੱਚ ਲਾਈ ਹੈ, that means Ontario Immigration Nominee Program, ਤਾਂ that means ਸਾਡੀ ਜਵਾਬਦੇਹੀ ਅੰਟਾਰੀਓ ਗਵਰਨਮੈਂਟ ਕੋਲੇ ਆ। ਹਾਂ, ਉਹ ਸਾਨੂੰ ਇਹ ਜ਼ਰੂਰ ਕਹਿ ਰਹੇ ਨੇ ਵੀ ਅਸੀਂ ਫੈਡਰਲ ਨੂੰ ਚਿੱਠੀ ਪਾਤੀ, ਅਸੀਂ ਤੁਹਾਡੇ ਲਈ ਵਰਕ ਪਰਮਿਟ ਮੰਗ ਰਹੇ ਹਾਂ। ਥਿੰਦ ਸਾਹਿਬ, ਅਸੀਂ ਕੋਈ ਵਰਕ ਪਰਮਿਟ ਅਪਲਾਈ ਨਹੀਂ ਕੀਤਾ ਸੀ, ਅਸੀਂ ਅਪਲਾਈ ਕੀਤੀ ਸੀ ਅੰਟਾਰੀਓ ਇਮੀਗ੍ਰੇਸ਼ਨ ਨੋਮੀਨੀ ਪ੍ਰੋਗਰਾਮ। ਇਹ ਸਾਨੂੰ ਨੋਮੀਨੇਸ਼ਨ ਦੇਣ ਜਾਂ ਨਾ ਦੇਣ, that's a different subject, but ਤੁਸੀਂ ਸਾਡੀਆਂ ਫਾਈਲਾਂ ਨੂੰ ਪ੍ਰੋਸੈਸ ਤੇ ਕਰੋ।
ਇੱਕ ਜਿਹੜੀ ਸਕਿਲਡ ਵਰਕਰਸ ਇੱਥੇ ਆਏ ਹੋਏ ਨੇ, ਸਕਿਲਡ ਵਰਕਰਸ ਕੈਟਾਗਰੀ ਹੈ, ਉਹ ਕੈਟਾਗਰੀ ਜਿਹੜੀ ਹੈ ਸੂਬੇ ਸਰਕਾਰਾਂ ਦੀ ਆਪਣੀ ਜਿਹੜੀ ਉਹਨਾਂ ਦੀ ਨੋਮੀਨੀ ਪ੍ਰੋਗਰਾਮ ਹੈ ਜਿਹੜਾ, ਉਸ ਨੋਮੀਨੀ ਪ੍ਰੋਗਰਾਮ ਦੇ ਅਧੀਨ ਅੰਟੈਰੀਓ ਦੀ ਸਰਕਾਰ ਨੇ ਸਕਿਲਡ ਵਰਕਰਸ ਦੇ ਜਿਹੜੀ ਕੈਟਾਗਰੀਜ਼ ਦੇ ਵਿੱਚ ਬਹੁਤ ਸਾਰੇ ਵਰਕਰ ਸੱਦੇ ਹੋਏ ਸਨ। ਉਹ ਵਰਕਰਸ ਜਿਹੜੇ ਹੱਥੀਂ ਕੰਮ ਕਰ ਸਕਣ ਵਾਲੇ ਹੁਨਰਮੰਦ ਲੋਕ ਨੇ, ਉਹਨਾਂ ਨੂੰ, ਉਸ ਕੈਟਾਗਰੀ ਨੂੰ ਉੱਥੋਂ ਦੇ, ਕਿਉਂਕਿ ਹੁਣ ਸਖਤੀ ਹੋਈ ਹੈ ਕਿ ਸਾਰੇ ਇਮੀਗ੍ਰੈਂਟ ਬੰਦ ਕਰੋ, ਇਹਨਾਂ ਨੂੰ ਕੱਢੋ, ਬਹੁਤ ਜ਼ਿਆਦਾ ਹੋ ਗਏ ਨੇ ਤੇ ਬਹੁਤ ਤੰਗੀ ਹੋ ਜਾਏਗੀ, ਇਹ ਹੋ ਜਾਏਗਾ, ਉਹ ਹੋ ਜਾਏਗਾ। ਸੋ ਇਸ ਕਰਕੇ ਉਹ ਇਮੀਗ੍ਰੈਂਟਸ ਦੀ ਜਿਹੜੀ ਫੜੋ ਫੜਾਈ ਤੇ ਉਹਨਾਂ ਦੀ ਕੱਢਣ ਦੀ, ਉਹਨਾਂ ਦੇ ਵੀਜ਼ੇ ਨਹੀਂ ਰੀਨਿਊ ਕਰਨੇ, ਸੋ ਉਹਨਾਂ ਨੇ ਸਮੁੱਚੀ ਇੱਕ ਕੈਟਾਗਰੀ ਖਤਮ ਕਰ ਦਿੱਤੀ। ਇਸ ਕੈਟਾਗਰੀ ਦੇ ਵਿੱਚ ਤਕਰੀਬਨ 2600 ਲੋਕ ਨੇ ਔਰ ਇਹ ਲੋਕ ਆ ਕੇ ਹੁਣ ਵੀ ਉੱਥੋਂ ਦੀ ਜਿਹੜੀ ਅੰਟੈਰੀਓ ਦੀ ਵਿਧਾਨ ਸਭਾ ਦੇ ਸਾਹਮਣੇ ਜਲਸਾ ਜਲੂਸ ਕਰ ਰਹੇ ਨੇ, ਮੁਜ਼ਾਹਰੇ ਕਰ ਰਹੇ ਹਨ। ਉਹਨਾਂ ਦੇ ਵਿੱਚੋਂ ਇੱਕ Kuljinder Singh ਨੇ, ਜਿਹੜੇ ਆਪ ਵੀ ਹੁਨਰਮੰਦ ਨੇ ਅਤੇ ਸਕਿਲਡ ਵਰਕਰ ਦੇ ਤੌਰ ਤੇ ਇੱਥੇ ਆਏ ਤੇ ਉਹਨਾਂ ਨੇ ਕੰਮ ਵੀ ਕੀਤਾ ਹੈ ਇੱਥੇ। ਉਹ ਦੱਸਣਗੇ ਕਿ ਅਸਲੀ ਰੇੜਕਾ ਕੀ ਹੈ। Kuljinder Singh ਜੀ, ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਸਤਿ ਸ਼੍ਰੀ ਅਕਾਲ ਥਿੰਦ ਸਾਹਿਬ।
ਕੀ ਇਸ਼ੂ ਕੀ ਹੋਇਆ ਹੈ?
ਇਸ਼ੂ ਸਰ ਇਹ ਹੋਇਆ ਵੀ ਸਰਕਾਰਾਂ ਦੀ ਨਲਾਇਕੀ ਇੱਕ ਵਾਰੀ ਫੇਰ ਆਪਣੇ ਕੈਨੇਡੀਅਨਸ ਦੇ ਸਾਹਮਣੇ ਆਈ ਹੈ। ਗਵਰਨਮੈਂਟ ਆਫ ਅੰਟਾਰੀਓ ਨੇ ਬੀਤੇ ਦਿਨੀ 14 ਨਵੰਬਰ 2025 ਨੂੰ 2600 ਦੇ ਅਰਾਊਂਡ ਫਾਈਲ OINP stream ਦੇ ਵਿੱਚ ਰਿਟਰਨ ਕਰ ਦਿੱਤੀ, ਇਹ ਕਹਿੰਦੇ ਹੋਏ ਵੀ ਅਸੀਂ ਇਸ ਫਾਈਲ ਦੇ, ਇਸ ਸਟਰੀਮ ਦੇ ਵਿੱਚ ਹੋ ਰਹੇ fraud ਨੂੰ ਨਹੀਂ ਫੜ ਸਕੇ ਤੇ ਸਾਨੂੰ ਸਿਸਟਮੈਟਿਕ ਮਿਸ ਰਿਪਰੈਜ਼ੈਂਟੇਸ਼ਨ ਮਿਲੀ ਹੈ, ਸੋ ਇਸ ਕਰਕੇ ਅਸੀਂ ਇਸ ਸਟਰੀਮ ਨੂੰ ਅਣਮਿੱਥੇ ਸਮੇਂ ਲਈ ਸਸਪੈਂਡ ਕਰਦੇ ਹਾਂ ਤੇ ਜਿਹੜੀਆਂ ਆਊਟਸਟੈਂਡਿੰਗ ਐਪਲੀਕੇਸ਼ਨਸ ਨੇ ਉਹਨਾਂ ਨੂੰ ਅਸੀਂ ਵਾਪਸ ਭੇਜਦੇ ਹਾਂ ਵਿਦ the returning money, ਜਿਹੜੀ ਉਹਨਾਂ ਨੇ ਫੀਸ ਜਿਹੜੀ $1500 ਸਾਥੋਂ ਲੈਤੀ ਸੀਗੀ।
ਹੂੰ ਹੂੰ ਟੋਟਲ ਕਿੰਨੇ ਇਹਦੇ ਵਿੱਚ ਐਪਲੀਕੈਂਟ ਨੇ ਜਾਂ ਕੰਮ ਕਰਨ ਵਾਲੇ ਹੁਨਰਮੰਦ ਲੋਕ ਨੇ?
ਜੇ ਤਾਂ ਆਪਾਂ ਜੀ ਉਹ ਈਮੇਲ ਤੇ ਵਿਸ਼ਵਾਸ ਕੀਤਾ ਜਾਵੇ ਤਾਂ ਉਹਨਾਂ ਨੇ ਕਿਹਾ ਆਲ ਆਊਟਸਟੈਂਡਿੰਗ। ਉਹ ਸਾਡੇ ਕੋਲੇ ਨੰਬਰ ਜੋ ਸਪਟੈਂਬਰ ਅਕਤੂਬਰ ਦਾ ਇੱਕ ਨੰਬਰ ਸੀਗਾ 2681 ਤੇ, ਬਟ ਅਸੀਂ ਹਜੇ ਅਫੀਸ਼ੀਅਲ ਨੰਬਰ ਤੇ ਵਰਕਆਊਟ ਕਰ ਰਹੇ ਹਾਂ। ਸਾਨੂੰ ਹਜੇ ਅਸੀਂ ਫਰੀਡਮ ਆਫ ਇਨਫੋਰਮੇਸ਼ਨ ਪਾਈ ਹੋਈ ਹੈ, ਸਾਨੂੰ ਐਗਜ਼ੈਕਟ ਨੰਬਰ ਹਜੇ ਤੱਕ ਨਹੀਂ ਮਿਲੇ।
ਸੋ ਪਿਛਲੀ ਰਿਪੋਰਟ ਦੇ ਮੁਤਾਬਕ 2681 ਸੀ ਇਹ।
ਹਾਂਜੀ, ਕਿਉਂਕਿ ਇਹਨਾਂ ਨੇ ਕਿਹਾ ਆਲ ਆਊਟਸਟੈਂਡਿੰਗ ਫਾਈਲ ਦਾ ਰਿਟਰਨ।
ਹੂੰ ਹੂੰ ਸੋ ਇੱਥੇ ਹੁਣ ਤੁਸੀਂ ਜਿਹੜੇ ਮੁਜ਼ਾਹਰਾ ਕਰ ਰਹੇ ਹੋ, ਕਿੰਨੇ ਕੁ ਲੋਕ ਹੋ?
ਅੱਜ ਸਾਡੇ ਕੋਲ 120 ਤੋਂ 150 ਦੇ ਵਿੱਚ ਵਿੱਚ ਇਕੱਠ ਹੈਗਾ ਜੀ, ਕੁਝ ਲੋਕ ਹਜੇ ਸ਼ਾਮਲ ਹੋ ਰਹੇ ਨੇ ਤੇ ਹਾਂਜੀ।
ਤੇ ਇਸ ਫਿਰ ਤੁਹਾਡੀ ਡਿਮਾਂਡਸ ਕੀ ਨੇ ਕਿ ਇਸ ਨੂੰ ਦੁਬਾਰਾ ਰੀਇਨਸਟੇਟ ਕੀਤਾ ਜਾਏ?
ਹਾਂਜੀ, ਸਾਡੀ ਡਿਮਾਂਡ ਇਹੀ ਹੈ ਵੀ ਇਹ ਸਾਰੇ 2600 ਐਪਲੀਕੈਂਟਸ ਨੂੰ ਇੱਕ ਬਲੈਂਕਟ ਦੇ ਤੌਰ ਤੇ, ਐਜ਼ ਅ ਬਲੈਂਕਟ ਯੂਜ਼ ਕਰਕੇ ਸਾਰਿਆਂ ਨੂੰ ਇੱਕੇ ਰੱਸੇ ਨਾ ਰੱਖਿਆ ਜਾਵੇ। ਹਰੇਕ ਇੰਡੀਵਿਜੂਅਲ ਦੀ ਫਾਈਲ ਅਲੱਗ ਹੁੰਦੀ ਹੈ, ਹਰੇਕ ਇੰਡੀਵਿਜੂਅਲ ਦੀ ਆਪਦੀ ਪ੍ਰੋਫਾਈਲ ਹੁੰਦੀ ਹੈ, ਇੰਡੀਵਿਜੂਅਲ ਇੱਕ ਨਹੀਂ ਤੇ ਆਪਾਂ ਸਾਰੇ ਇਕੱਠੇ ਵੀ ਫਾਈਲ ਲਾ ਸਕਦੇ ਸੀ। ਜਦੋਂ ਅਸੀਂ ਫਾਈਲਾਂ ਅਲੱਗ-ਅਲੱਗ ਲਾਈਆਂ ਨੇ, ਜਦੋਂ ਅਸੀਂ ਫੀਸ ਅਲੱਗ-ਅਲੱਗ ਭਰੀ ਹੈ, ਤਾਂ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਗਵਰਨਮੈਂਟ ਤੋਂ ਵੀ ਸਾਰਿਆਂ ਨੂੰ ਰੀਇਨਸਟੇਟ ਕਰਕੇ ਕੱਲੀ ਕੱਲੀ ਫਾਈਲ ਉੱਤੇ ਬਰੀਕੀ ਨਾਲ ਛਾਨਣੀ ਲਾ ਕੇ ਜਿਹੜਾ fraud ਹੈ ਉਹਨੂੰ ਬਾਹਰ ਕੱਢਿਆ ਜਾਵੇ ਤੇ ਜਿਹੜੀਆਂ ਅਸਲੀ ਐਪਲੀਕੇਸ਼ਨਸ ਨੇ ਉਹਨਾਂ ਨੂੰ ਸਿਸਟਮ ਦੇ ਵਿੱਚ ਰੱਖ ਕੇ ਨੋਮੀਨੇਟ ਕੀਤਾ ਜਾਵੇ।
ਹੁਣ ਇੱਕ ਰਿਪੋਰਟ ਮੇਰੇ ਕੋਲ ਇਹ ਵੀ ਆਈ ਆ ਕਿ ਇਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ fraud ਹੋਇਆ, ਜਾਲੀ ਕਾਗਜ਼ ਪੱਤਰ ਤੇ ਹੋਰ ਕਿੰਨੀਆਂ ਹੀ ਇਸ ਕਿਸਮ ਦੀਆਂ ਹੇਰਾਫੇਰੀਆਂ ਕਰੀਆਂ ਇਸ ਗਰੁੱਪ ਨੇ, ਇਸ ਕਰਕੇ ਉਹਨਾਂ ਨੇ ਬੰਦ ਕੀਤੀ ਹੈ। ਦੂਸਰੇ ਪਾਸੇ ਜਿਹੜੇ ਅੰਟੈਰੀਓ ਦੇ ਪ੍ਰੀਮੀਅਰ ਨੇ, ਉਹਨਾਂ ਨੇ ਤਾਂ ਤੁਹਾਡੇ ਨਾਲ ਹਮਦਰਦੀ ਜ਼ਾਹਰ ਕੀਤੀ ਆ। ਉਹ ਕਹਿੰਦੇ ਮੈਂ ਤਾਂ ਪੂਰੀ ਤਰ੍ਹਾਂ ਅੰਡਰਸਟੈਂਡ ਕਰਦਾ, ਲੇਕਿਨ ਮੇਰਾ ਕਸੂਰ ਨਹੀਂ ਹੈ ਇਹਦੇ ਵਿੱਚ।
ਸਰ, ਚਲੋ ਆਪਾਂ ਜੇ ਡਗਫੋਰਡ ਸਾਹਿਬ ਦੀ ਸਟੇਟਮੈਂਟ ਦੀ ਉਦੋਂ ਗੱਲ ਕਰੀਏ, ਉਹ ਕਹਿੰਦੇ "We need these hard working people", ਉਹਨਾਂ ਦੇ ਇਹ ਸ਼ਬਦ ਸੀਗੇ।
ਤੇ ਇਹ ਸਰ ਗੱਲਾਂ ਸੌਖੀਆਂ ਨੇ ਅੰਦਰੋਂ ਖੜ ਕੇ ਕਰਨੀਆਂ, ਪਰ ਸਾਡੇ ਨਾਲ ਬਾਹਰ ਆ ਕੇ ਸਾਡਾ ਹਾਲ ਤੇ ਪੁੱਛਣ ਵੀ ਸਾਡੇ ਨਾਲ ਬਣੀ ਕੀ ਆ। ਤੇ ਜੇ ਅਸੀਂ ਫਾਈਲ OINP ਦੇ ਵਿੱਚ ਲਾਈ ਹੈ, that means Ontario Immigration Nominee Program, ਤਾਂ that means ਸਾਡੀ ਜਵਾਬਦੇਹੀ ਅੰਟਾਰੀਓ ਗਵਰਨਮੈਂਟ ਕੋਲੇ ਆ। ਅਸੀਂ ਫੈਡਰਲ ਤੋਂ ਤਾਂ ਕੁਝ ਮੰਗ ਹੀ ਨਹੀਂ ਰਹੇ। ਹਾਂ, ਉਹ ਸਾਨੂੰ ਇਹ ਜ਼ਰੂਰ ਕਹਿ ਰਹੇ ਨੇ ਵੀ ਅਸੀਂ ਫੈਡਰਲ ਨੂੰ ਚਿੱਠੀ ਪਾਤੀ, ਅਸੀਂ ਤੁਹਾਡੇ ਲਈ ਵਰਕ ਪਰਮਿਟ ਮੰਗ ਰਹੇ ਹਾਂ। ਥਿੰਦ ਸਾਹਿਬ, ਅਸੀਂ ਕੋਈ ਵਰਕ ਪਰਮਿਟ ਅਪਲਾਈ ਨਹੀਂ ਕੀਤਾ ਸੀ, ਅਸੀਂ ਅਪਲਾਈ ਕੀਤੀ ਸੀ ਅੰਟਾਰੀਓ ਇਮੀਗ੍ਰੇਸ਼ਨ ਨੋਮੀਨੀ ਪ੍ਰੋਗਰਾਮ। ਇਹ ਸਾਨੂੰ ਨੋਮੀਨੇਸ਼ਨ ਦੇਣ ਜਾਂ ਨਾ ਦੇਣ, that's a different subject, but ਤੁਸੀਂ ਸਾਡੀਆਂ ਫਾਈਲਾਂ ਨੂੰ ਪ੍ਰੋਸੈਸ ਤੇ ਕਰੋ। ਤੇ ਦੂਜੀ ਗੱਲ ਇੱਕ ਮੈਂ ਹੋਰ ਐਡ ਆਨ ਕਰਦਾ ਵੀ ਰਿਜ਼ਲਟ ਯੈਸ ਜਾਂ ਨੋ ਚ ਹੁੰਦਾ, ਜਿਵੇਂ ਟਰੂ ਔਰ ਫਾਲਸ। ਹੁਣ ਇਹ ਟਰੂ ਐਂਡ ਫਾਲਸ ਦੇ ਵਿੱਚ ਤੀਜੀ ਕੈਟਾਗਰੀ ਵਾੜ ਦਿੰਦੇ, ਨਾਟ ਗਿਵਨ। ਇਹ ਕਹਿੰਦੇ ਵੀ ਨਾ ਤੁਹਾਡੀ ਅਸੀਂ ਫਾਈਲਾਂ ਐਕਸੈਪਟ ਕੀਤੀਆਂ, ਨਾ ਹੀ ਰਿਜੈਕਟ ਕੀਤੀਆਂ, ਅਸੀਂ ਤੁਹਾਡੀਆਂ ਫਾਈਲਾਂ ਕਰਤੀਆਂ ਰਿਟਰਨ। ਥਿੰਦ ਸਾਹਿਬ, ਜੇ ਫਾਈਲ ਗਲਤ ਹੁੰਦੀ ਹੈ ਨਾ, ਤਾਂ ਰਿਜੈਕਟ ਕਰਨ ਵਾਸਤੇ ਇਹਨਾਂ ਨੂੰ ਗਰਾਊਂਡਸ ਦੇਣੇ ਪੈਂਦੇ ਨੇ ਵੀ ਭਾਈ ਤੇਰੇ ਕੋਲੇ ਆਹ ਡਾਕੂਮੈਂਟ ਨਹੀਂ ਹੈਗੇ ਜਾਂ ਤੇਰੀ ਆਹ ਚੀਜ਼ fraud ਹੈ, ਤਾਂ ਤੂੰ ਚੱਲ ਬਾਹਰ, ਵੀ ਦੁਬਾਰੇ ਆਈ ਜਾਂ ਦੁਬਾਰੇ ਆਇਓ ਤੁਸੀਂ ਐਪਲੀਕੈਂਟ, ਤੁਹਾਡੀ ਫਾਈਲ ਅਸੀਂ ਰਿਜੈਕਟ ਕਰਦੇ ਹਾਂ। ਤੇ ਉਹ ਫਿਰ ਤੁਹਾਨੂੰ 15 ਦਿਨ ਦਾ ਟਾਈਮ ਵੀ ਦਿੰਦੇ ਆ ਵੀ ਜੇ ਤੁਸੀਂ ਇਸ ਚੀਜ਼ ਨੂੰ ਪ੍ਰੂਫ ਕਰ ਸਕਦੇ ਹੋ ਤਾਂ ਸਾਨੂੰ ਪ੍ਰੂਫ ਕਰਨ ਲਈ ਇਹਨਾਂ ਡਾਕੂਮੈਂਟਸ ਭੇਜੋ। ਇਹਨਾਂ ਨੇ ਤਾਂ ਸਾਨੂੰ ਮੌਕਾ ਹੀ ਨਹੀਂ ਦਿੱਤਾ। ਇਹ ਤਾਂ ਇੱਕੇ ਦਮ ਇਹਨਾਂ ਨੇ ਬਸ 10 ਵਜੇ ਤੋਂ ਲੈ ਕੇ ਸਟਾਰਟ ਕੀਤੀਆਂ ਰਿਟਰਨ ਕਰਨੀਆਂ ਫਾਈਲਾਂ, ਤੇ 4 ਘੰਟਿਆਂ 'ਚ 2600 ਦੀ 2600 ਫਾਈਲ ਪਲੱਸ ਉਹਨਾਂ ਦੀ ਜਿਹੜੀ ਫੀਸ ਸੀਗੀ, 4 ਘੰਟਿਆਂ 'ਚ ਵਾਪਸ ਕਰਕੇ ਵਿਹਲੇ ਹੋ ਗਏ।
ਅੱਜ ਜਿਹੜਾ ਗਰੁੱਪ ਮੁਜ਼ਾਹਰੇ ਕਰ ਰਿਹਾ ਕੁਲਜਿੰਦਰ, ਉਹਦੇ 'ਚ ਤਕਰੀਬਨ ਤਕਰੀਬਨ ਸਾਰੇ ਹੀ ਪੰਜਾਬੀ ਨੇ?
ਹਾਂਜੀ ਥਿੰਦ ਸਾਹਿਬ, ਅਨਫੋਰਚੂਨੇਟ ਗੱਲ ਇਹੀ ਆ ਵੀ ਸਾਰੇ ਪੰਜਾਬੀ ਨੇ, ਕਿਉਂਕਿ ਖੂਨ ਪੰਜਾਬੀਆਂ ਦਾ ਖੌਲਦਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਦੂਜੀ ਕਮਿਊਨਿਟੀਜ਼ ਨੂੰ ਇੰਨਾ ਉਹਨਾਂ ਦਾ ਇੰਨਾ ਖੂਨ ਨਹੀਂ ਖੌਲਦਾ। ਹੱਕ ਸੱਚ ਦੀ ਲੜਾਈ ਪੰਜਾਬੀਆਂ ਨੇ ਲੜੀ ਆ, ਤੇ ਗਾਂਹ ਵੀ ਮੈਨੂੰ ਲੱਗਦਾ ਪੰਜਾਬੀਆਂ ਨੂੰ ਹਰੇਕ ਵਾਰੀ ਮੂਹਰੇ ਹੋਣਾ ਪੈਣਾ।
ਪਰ ਜਿਹੜੀ 2681 ਫਾਈਲਸ ਨੇ, ਉਹਦੇ ਵਿੱਚ ਵੀ ਕਹਿੰਦੇ ਮੈਜੋਰਿਟੀ ਪੰਜਾਬੀ ਨੇ।
ਹੋ ਸਕਦੇ ਆ ਜੀ, ਸਾਡੇ ਕੋਲ ਕੋਈ ਸਟੈਟਸ ਨਹੀਂ ਹੈਗੇ ਇਸ ਚੀਜ਼ ਦੇ ਨੂੰ ਸਪੋਰਟ ਕਰਨ ਲਈ, ਕਿਉਂਕਿ ਨੈਸ਼ਨੈਲਿਟੀ ਦੇ ਅਕੋਰਡਿੰਗ ਅਸੀਂ ਇਸ ਚੀਜ਼ ਨੂੰ ਨਹੀਂ ਦੇਖ ਰਹੇ। ਪਰ ਇੱਕ ਗੱਲ ਜਿਹੜੀ ਹੋਰ ਦੁੱਖ ਵਾਲੀ ਸਾਨੂੰ ਬਾਹਰ ਨਿਕਲੀ ਆ, 4 ਦਸੰਬਰ ਨੂੰ ਇਹ ਪ੍ਰੋਟੈਸਟ ਨੂੰ ਆਲਮੋਸਟ ਉਦੋਂ ਕੋਈ 20 ਕੁ ਦਿਨ ਹੋ ਗਏ ਸੀਗੇ, ਅਸੀਂ ਪ੍ਰੋਟੈਸਟ ਤੇ ਹੀ ਆ ਰਹੇ ਸੀ। 9 ਵਜੇ 4 ਤਰੀਕ ਨੂੰ ਇੱਕ ਅਪਰੂਵਲ ਆਈ ਹੈ ਜੀ ਸੇਮ ਸਟਰੀਮ ਦੇ ਵਿੱਚ, ਜਿਹੜੀ ਸਟਰੀਮ ਗਵਰਨਮੈਂਟ ਆਫ ਅੰਟਾਰੀਓ ਦਾਅਵਾ ਕਰ ਰਹੀ ਹੈ ਵੀ ਅਸੀਂ ਸਸਪੈਂਡ ਕਰਤੀ ਤੇ ਅਸੀਂ ਸਾਰੀਆਂ ਫਾਈਲਾਂ ਵਾਪਸ ਕਰਤੀਆਂ। ਪਰ ਇੱਕ ਚਲੋ ਹੁਣ ਇਹ ਗੱਲ ਥੋੜੀ ਨੈਸ਼ਨੈਲਿਟੀ ਵਾਈਜ਼ ਚਲੀ ਜਾਣੀ ਹੈ, ਪਰ ਇਹ ਸੱਚ ਹੈ ਜੀ, ਅਸੀਂ ਕੋਈ ਆਪਦੇ ਵੱਲੋਂ ਨਹੀਂ ਬਣਾ ਰਹੇ। ਮੈਂ ਤੁਹਾਨੂੰ ਸਪੋਰਟਿੰਗ ਡਾਕੂਮੈਂਟ ਭੇਜ ਦੂੰਗਾ। ਵੀਅਤਨਾਮ ਤੋਂ ਇੱਕ ਆਟੋਮੋਟਿਵ ਟੈਕਨੀਸ਼ੀਅਨ ਹੈ, ਉਹਦੀ ਫਾਈਲ ਅਪਰੂਵ ਹੋਈ ਹੈ ਥਿੰਦ ਸਾਹਿਬ 4 ਦਸੰਬਰ ਨੂੰ। ਤੇ ਇੱਥੇ ਸਾਡੇ ਕੋਲੇ ਪੰਜਾਬ ਤੋਂ ਮੁੰਡਾ ਜਿਹੜਾ ਉਹ ਵੀ ਆਟੋਮੋਟਿਵ ਟੈਕਨੀਸ਼ੀਅਨ ਹੈ, ਸੇਮ ਕੰਪਨੀ 'ਚ ਉਹਨੇ ਕੰਮ ਕੀਤਾ, ਉਹ ਸਾਡੇ ਨਾਲ ਇੱਥੇ ਧਰਨੇ ਤੇ ਖੜਾ। ਫਿਰ ਹੁਣ ਉਹਨੂੰ ਕੀ ਸਮਝੀਏ ਵੀ ਸ਼ਾਇਦ ਬਰਾਊਨ ਸਕਿਨ ਨੂੰ ਟਾਰਗੇਟ ਕੀਤਾ ਜਾ ਰਿਹਾ? ਮੈਂ ਕੋਈ ਐਕੂਜੇਸ਼ਨ ਨਹੀਂ ਕਰ ਰਿਹਾ, ਪਰ ਸਾਨੂੰ ਤਾਂ ਕਹਾਣੀ ਸਮਝ ਹੀ ਨਹੀਂ ਆ ਰਹੀ।
ਇਹ ਤਾਂ ਤੁਹਾਡੀ ਆਰਗੂਮੈਂਟ ਬਿਲਕੁਲ ਠੋਸ ਹੈ ਕਿ ਜੇ ਇੱਕੋ ਹੀ ਥਾਵੇਂ ਕੰਮ ਕਰਦੇ, ਇੱਕੋ ਕੈਲੀਬਰ ਦੇ ਵਿਅਕਤੀ ਨੇ, ਪਰ ਦੂਸਰੇ ਪਾਸੇ ਦੋਸ਼ ਇਹ ਲਗਾਤਾਰ ਲੱਗੀ ਜਾ ਰਹੇ ਨੇ ਕਿ ਜਾਅਲੀ ਕਾਗਜ਼ ਪੱਤਰ ਦੇ ਕੇ, ਹੇਰਾਫੇਰੀ ਕਰਕੇ ਬਹੁਤ ਲੋਕ ਆਏ ਨੇ। ਇਸ ਕਰਕੇ ਹੀ ਅੰਟੈਰੀਓ ਦੇ ਜਿਹੜੇ ਪ੍ਰੀਮੀਅਰ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਹਾਰਡ ਵਰਕਿੰਗ, ਓਨੈਸਟ ਲੋਕਾਂ ਦੀ ਜ਼ਰੂਰਤ ਹੈ। ਸੋ ਉਹਦੇ ਬਾਰੇ ਕੋਈ ਲੋਕ ਇਹਨਾਂ ਨੇ ਫੜੇ ਵੀ ਨੇ ਜਾਂ ਐਸੇ ਹੀ ਦੋਸ਼ ਲੱਗ ਰਹੇ ਨੇ?
ਹਾਂਜੀ, ਕੁਛ fraud ਕੰਸਲਟੈਂਟਸ ਤੇ ਕੁਛ ਐਪਲੀਕੈਂਟਸ ਨੂੰ ਫਾਈਨ ਵੀ ਹੋਇਆ ਤੇ ਉਹਦੇ ਵਿੱਚ ਕੋਈ 150 ਨਾਮ ਬੰਦੇ ਦਾ ਨਾਮਜ਼ਦ ਹੋਇਆ ਜਿਨ੍ਹਾਂ ਨੂੰ ਕਿ ਫਾਈਨ ਕੀਤੇ ਗਏ ਨੇ ਤੇ ਜਿਨ੍ਹਾਂ ਨੂੰ I guess ਕੋਈ ਮਤਲਬ ਬੈਨ ਵੀ ਕੀਤਾ ਗਿਆ ਉਹਨਾਂ ਨੂੰ ਫॉर ਨਾਓ ਵੀ ਇਹ ਅਪਕਮਿੰਗ ਟਾਈਮ ਦੇ ਵਿੱਚ ਫਾਈਲ ਨਹੀਂ ਲਾ ਸਕਦੇ। ਪਰ ਸਿਸਟਮ ਦਾ ਫਰਜ਼ ਇਹ ਬਣਦਾ ਹੈ ਵੀ fraud ਨੂੰ ਫੜਿਆ ਜਾਵੇ। ਮੈਂ ਖੁਦ fraud ਦੇ ਅਗੇਂਸਟ ਹਾਂ, ਪਰ ਜਿਹੜਾ ਬੰਦਾ ਅੱਜ -18 20 ਦੇ ਵਿੱਚ ਆ ਕੇ ਇੱਥੇ ਅਸੈਂਬਲੀ ਦੇ ਬਾਹਰ ਆਪਦੇ ਹੱਕਾਂ ਦੀ ਗੱਲ ਕਰ ਰਿਹਾ, ਉਹ ਸਰ fraud ਨਹੀਂ ਹੈਗਾ। ਤੇ ਸਾਰਿਆਂ ਨੂੰ ਇੱਕੋ ਰੱਸੇ ਰੱਖਣਾ ਇਹ ਸਭ ਤੋਂ ਵੱਡਾ ਇਨਜਸਟਿਸ ਹੈ। ਉਹ ਕਹਾਵਤ ਵੀ ਹੈ, ਇਹ ਆਮ ਇੱਕ ਲਾਅ ਦੀ ਗੱਲ ਵੀ ਹੈ ਵੀ ਜੇ ਇੱਕ ਵੀ ਬੇਗੁਨਾਹ ਨੂੰ ਸਜ਼ਾ ਮਿਲ ਗਈ ਤਾਂ ਸਾਰੀ ਦੁਨੀਆ ਨਾਲ ਇਨਜਸਟਿਸ ਹੋ ਗਿਆ ਸਰ। ਤੇ ਇੱਥੇ ਮੇਰੇ ਕੋਲ ਅੱਜ 120 ਬੰਦੇ ਖੜੇ ਆ ਜਿਹੜੇ ਆਪਦੀ ਸਿਰਫ ਫੇਅਰਨੈਸ ਮੰਗ ਰਹੇ ਨੇ।
ਗਲਤ, ਠੀਕ ਹੈ।
ਉਹ ਕਹਿੰਦੇ ਵੀ ਭਾਈ ਸਾਡੀ ਗਲਤੀ ਤਾਂ ਦੱਸ ਦਿਓ, ਸਾਡੀ ਗਲਤੀ ਇਹੀ ਹੋ ਗਈ ਵੀ ਅਸੀਂ ਅੰਟਾਰੀਓ ਸਰਕਾਰ ਤੇ ਭਰੋਸਾ ਕਰਕੇ ਅਸੀਂ ਫਾਈਲਾਂ ਲਾਤੀਆਂ ਤੇ ਹੁਣ ਇਹਨਾਂ ਨੂੰ fraud ਹੀ ਨਹੀਂ ਲੱਭਿਆ ਜਾ ਰਿਹਾ।
ਸੋ ਤੁਹਾਡੇ ਸਟੇਟਸ ਨੂੰ ਕਿਵੇਂ ਇਹ ਪ੍ਰਭਾਵਿਤ ਕਰ ਰਹੀ ਆ ਸਾਰੀ ਜਿਹੜੀ ਵੀ ਇਹ ਘਟਨਾ ਚੱਕਰ ਹੈ? ਤੁਹਾਡਾ ਸਟੇਟਸ ਠੀਕ ਹੈ ਜਾਂ ਉਸ ਸਟੇਟਸ ਵੀ ਤੁਹਾਡਾ ਖਤਮ ਹੋ ਜਾਏਗਾ?
ਸਟੇਟਸ ਸਰ ਖਤਮ ਹੋਣ ਦੀ ਕਗਾਰ ਤੇ ਆ ਚੁੱਕਿਆ। 90% ਬੰਦੇ ਆਲਮੋਸਟ ਆਪਦਾ ਵਰਕ ਪਰਮਿਟ ਇਸ ਚੀਜ਼ ਦੇ ਉੱਤੇ ਸਪੈਂਡ ਕਰ ਚੁੱਕੇ ਨੇ। ਉਹਦਾ ਸਰ ਇੱਕ ਰੀਜ਼ਨ ਹੈ, ਮੈਂ ਥੋੜ੍ਹਾ ਜਿਹਾ ਪਿੱਛੇ ਤੋਂ ਸਟੋਰੀ ਸਟਾਰਟ ਕਰੂੰਗਾ। 2023 ਤੇ 24 ਦੇ ਵਿੱਚ ਇਨਵੀਟੇਸ਼ਨਸ ਆਏ ਸੀਗੇ, ਤਾਂ ਉਹਨਾਂ ਇਨਵੀਟੇਸ਼ਨਸ ਦੇ ਵਿੱਚੋਂ ਇਹਨਾਂ ਨੇ ਫਾਈਲਾਂ ਰੋਕਣੀਆਂ ਸ਼ੁਰੂ ਕਰਤੀਆਂ ਸੀ। ਥੋੜ੍ਹੀਆਂ ਥੋੜ੍ਹੀਆਂ ਫਾਈਲਾਂ ਹਰ ਡਰਾਅ ਦੇ ਵਿੱਚੋਂ ਰੋਕ ਲੈਂਦੇ ਸੀਗੇ without any reason, without any flag ਵੀ ਅਸੀਂ ਕਿਉਂ ਰੋਕ ਰਹੇ ਹਾਂ ਇਹਨਾਂ ਫਾਈਲਾਂ ਨੂੰ, ਸਾਨੂੰ ਕੁਛ ਨਹੀਂ ਦੱਸਿਆ ਗਿਆ। So sir normally processing time ਜਿਹੜਾ ਹੈਗਾ 150 ਡੇਜ਼ ਹੋਣਾ ਚਾਹੀਦਾ, ਜੋ ਕਿ ਅੰਟਾਰੀਓ ਦੀ ਗਵਰਨਮੈਂਟ ਦੀ ਵੈਬਸਾਈਟ ਤੇ ਲਿਖਿਆ ਹੋਇਆ ਵੀ we will be processing these files under 120 to 150 days। ਹੁਣ ਸਰ ਅੱਜ ਦਾ ਸਮਾਂ ਇਹ ਹੋ ਚੁੱਕਿਆ, ਮੇਰੀ ਖੁਦ ਦੀ ਫਾਈਲ, ਜੇ ਮੈਂ ਆਪਦੀ ਪਰਸਨਲੀ ਫਾਈਲ ਦੀ ਗੱਲ ਕਰਾਂ, ਮੇਰੀ ਫਾਈਲ ਪਿਛਲੇ ਸਤੰਬਰ 2024 ਦੇ ਵਿੱਚ ਲੱਗੀ ਸੀਗੀ ਤੇ ਪੂਰਾ ਜੀ 1.5 ਸਾਲ ਹੋ ਗਿਆ। ਤੇ ਹੁਣ ਓਬਵੀਅਸਲੀ ਸਰ ਵੀ ਉਹ 1.5 ਸਾਲ ਹੈ ਜਿਹੜਾ ਉਹ ਵੇਸਟ ਹੀ ਹੋ ਗਿਆ। ਅਸੀਂ ਕਿਸੇ ਹੋਰ ਪ੍ਰੋਵਿੰਸ ਜਾਂਦੇ, ਅਸੀਂ ਕੋਈ ਹੋਰ ਰਾਹ ਲੱਭਦੇ, ਸਾਨੂੰ 150 ਦਿਨਾਂ ਦੇ ਵਿੱਚ ਕੋਈ ਸਾਡਾ ਡਿਸੀਜਨ ਦਿੱਤਾ ਜਾਂਦਾ। ਸਾਨੂੰ ਭਾਵੇਂ ਤੁਸੀਂ ਰਿਜੈਕਟ ਕਰ ਦਿਓ, ਮੈਂ ਨਹੀਂ ਕਹਿੰਦਾ ਅਸੀਂ ਰਿਜੈਕਸ਼ਨ ਤੋਂ ਨਹੀਂ ਡਰਦੇ। ਦੂਜੀ ਗੱਲ, ਸਾਨੂੰ fraud ਪ੍ਰੂਫ ਕਰ ਦਿਓ, ਅਸੀਂ ਇੱਥੋਂ ਅਸੀਂ ਆਪਦੇ ਘਰੇ ਟੈਚੀ ਚੱਕਣ ਵੀ ਨਹੀਂ ਜਾਵਾਂਗੇ, ਅਸੀਂ ਸਿੱਧਾ ਏਅਰਪੋਰਟ ਤੋਂ ਜਹਾਜ਼ ਬਹਿ ਜਾਵਾਂਗੇ ਜੇ ਗਵਰਨਮੈਂਟ ਸਾਨੂੰ fraud ਪ੍ਰੂਫ ਕਰਦੀ ਹੈ।
ਬਹੁਤ ਮਿਹਰਬਾਨੀ ਸਮਾਂ ਦੇਣ ਲਈ। ਹੋਪਫੁਲੀ ਤੁਹਾਡੀ ਇਹ ਸਿਚੁਏਸ਼ਨ ਰਿਜ਼ੋਲਵ ਹੋ ਜਾਏ। ਤੁਸੀਂ ਫੈਡਰਲ ਸਰਕਾਰ ਨੂੰ ਵੀ ਅਪਰੋਚ ਕਰ ਰਹੇ ਹੋ ਨਾਲ ਦੀ ਨਾਲ?
ਹਾਂਜੀ ਸਰ, ਫੈਡਰਲ ਗਵਰਨਮੈਂਟ ਨੂੰ ਵੀ ਅਪਰੋਚ ਕਰ ਰਹੇ ਹਾਂ, ਬਟ ਫੈਡਰਲ ਗਵਰਨਮੈਂਟ ਦਾ ਸਿਰਫ ਇਸ ਸਾਰੇ ਸਿਨੈਰੀਓ ਦੇ ਵਿੱਚ ਉਹ ਸਾਡੇ ਸਟੇਟਸ ਬਹਾਲ ਕਰ ਸਕਦੇ ਆ by giving us extension. Work permit ਤੇ ਉਹ ਐਕਸਟੈਂਸ਼ਨ ਦੇ ਸਕਦੇ ਆ ਵੀ ਚਲੋ ਇੱਕ ਇਮੀਡੀਏਟ ਰਿਲੀਫ ਲਈ ਕੋਈ 18 ਮਹੀਨੇ ਦਾ ਜਾਂ 20 ਮਹੀਨੇ ਦਾ, ਜੋ ਵੀ ਉਹ ਕਰ ਸਕਦੇ ਨੇ ਆਪਦੇ ਪੱਧਰ ਤੇ। ਪਰ ਐਟ the and sir, ਇਹ ਜਿਹੜੀ ਸਾਰੀ ਇਹ ਸਾਰੀ ਸਾਰੇ ਕਾਸੇ ਦੀ ਜਿਹੜੀ ਜ਼ਿੰਮੇਦਾਰ ਉਹ Government of Ontario, Mister David Piccini, ਸਾਡੀ ਡਾਇਰੈਕਟਰ ਜਿਹੜੀ OINP ਦੀ ਡਾਇਰੈਕਟਰ ਸੂਜ਼ਨ ਨਾਰਥ ਹੈ ਜੀ। ਇਹ ਇਹਨਾਂ ਦੀ ਅਕਾਊਂਟੇਬਿਲਟੀ ਹੈ ਸਰ। ਆਪਾਂ ਸਰ ਕੈਨੇਡਾ ਵਰਗੇ ਦੇਸ਼ ਦੇ ਵਿੱਚ, ਇਹੋ ਜਿਹੇ ਸੋਹਣੇ ਇਨਸਾਫ ਪਸੰਦ ਮੁਲਕ ਦੇ ਵਿੱਚ ਰਹਿ ਕੇ ਇਹੋ ਜਿਹਾ ਇਨਜਸਟਿਸ ਹੋਣਾ ਸਾਡੇ ਬੰਦਿਆਂ ਨਾਲ, ਇਹ ਬਹੁਤ ਸ਼ਰਮ ਦੀ ਗੱਲ ਹੈ ਸਰ ਕੈਨੇਡਾ ਦੇ ਉੱਤੇ ਤੇ ਆਪਣੇ ਉੱਤੇ ਵੀ, ਵੀ ਆਪਾਂ ਇਹੋ ਜਿਹੇ ਦੇਸ਼ ਦੇ ਵਿੱਚ ਰਹਿ ਕੇ ਤੇ ਬੋਲ ਨਹੀਂ ਰਹੇ ਇਹੋ ਜਿਹੇ ਸਿਸਟਮ ਦੇ ਅਗੇਂਸਟ।
ਯਾ, ਇਹ ਤਾਂ ਗੱਲ ਤੁਹਾਡੀ ਠੀਕ ਆ। ਤੁਹਾਡੇ ਵਰਗੇ ਹੋਰ ਹਜ਼ਾਰਾਂ ਹੀ ਜੈਨੂਅਨ ਲੋਕ ਨੇ ਜਿਹੜੇ ਉਹ ਮੁੱਠੀ ਭਰ ਫਰਾਡਸਟਰ ਨੇ ਸਾਰਿਆਂ ਤੇ ਸ਼ੱਕ ਪਾ ਦਿੱਤੀ ਹੈ। ਇਹ ਗੱਲ ਗਲਤ ਹੋਈ। Thank you.
ਬਿਲਕੁਲ ਜੀ, ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਫਰਾਡਸਟਰ ਨੂੰ ਸਜ਼ਾ ਦਿੱਤੀ ਜਾਵੇ। ਮੈਂ ਖੁਦ ਮੰਗ ਕਰਦਾ। ਤੇ ਜੇ ਮੈਂ ਵੀ fraud ਹਾਂ ਤੇ ਮੈਨੂੰ ਵੀ ਸਜ਼ਾ ਦਿੱਤੀ ਜਾਵੇ।
thank you ਵੀਰ ਜੀ। Thank you Kuljinder Singh.
Thank you sir, thank you so much.
ਅਸਲੀ ਜਿਹੜਾ ਇਸ਼ੂ ਇਹ ਆ ਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਪੀੜਤ ਲੋਕ ਨੇ। ਜਿਹੜਾ ਇਹ ਪ੍ਰੋਗਰਾਮ ਸੀ Ontario Immigrant Nominee Program, OINP, ਇਹਨਾਂ ਨੇ ਉਦੋਂ ਤਾਂ ਜਿਹੜੇ ਸਪੈਸੀਫਿਕਲੀ ਸਕਿੱਲ ਟ੍ਰੇਡਸ ਦੇ ਵਿੱਚ ਐਕਸਪ੍ਰੈਸ ਐਂਟਰੀ 'ਚ ਦੇ ਕੇ ਇਹਨਾਂ ਬੰਦਿਆਂ ਨੂੰ ਰੱਖ ਲਿਆ। ਫਿਰ ਉਸ ਤੋਂ ਬਾਅਦ ਜਦੋਂ ਇਸ ਦੀ ਹੋਰ ਤਫਤੀਸ਼ ਹੋਣੀ ਸ਼ੁਰੂ ਹੋਈ, ਹੁਣ ਜਦੋਂ ਬਹੁਤ ਸਖਤੀ ਹੋ ਗਈ, ਕਿਉਂਕਿ ਉਸ ਵਕਤ ਉਹ ਕਿਸੇ ਨੂੰ ਵੀ visitor visa, student visa, skilled worker, nominee program, ਗੱਲ ਕੀ ਜਿਹਨੇ ਵੀ ਅਪਲਾਈ ਕੀਤਾ ਉਹਨੂੰ ਦਿੰਦੇ ਚਲੇ ਗਏ, ਕੋਈ ਬਹੁਤੀ ਪੁੱਛ ਗਿੱਛ ਨਾ ਹੋਈ। ਟਰੂਡੋ ਏਰਾ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਲੋਕ ਇੱਥੇ ਆ ਗਏ। ਫਿਰ ਜਦੋਂ ਇਸ ਦੀ ਛਾਣਬੀਣ ਹੋਈ ਤਾਂ ਉਸ ਦੇ ਵਿੱਚੋਂ ਕਾਫੀ ਲੋਕ ਜਿਹੜੇ ਸੀ ਜਿਨ੍ਹਾਂ ਨੇ ਜਾਅਲੀ ਕਾਗਜ਼ ਪੱਤਰ ਬਣਾ ਕੇ ਇਹਦਾ ਫਾਇਦਾ ਉਠਾਇਆ, fraud ਕੀਤਾ, ਉਹ ਉਹਨਾਂ ਨੇ ਫੜ ਲਏ ਤੇ ਉਸ ਤੋਂ ਪਿੱਛੋਂ ਉਹਨਾਂ ਨੇ ਹੁਣ ਇਸ ਸਾਰੇ ਗਰੁੱਪ ਨੂੰ ਹੀ ਸਸਪੈਂਡ ਕਰ ਦਿੱਤਾ ਹੈ। ਸੋ 2681 ਕਹਿੰਦੇ ਨੇ ਉਹ, 2600 ਦੇ ਕਰੀਬ ਲੋਕ ਨੇ, ਜਿਨ੍ਹਾਂ ਦੇ ਵਿੱਚੋਂ ਮੈਜੋਰਿਟੀ ਜਿਹੜੀ ਆ ਉਹ ਪੰਜਾਬੀ ਮੁੰਡੇ ਕੁੜੀਆਂ ਦੀ ਹੈ। ਸੋ ਇਸ ਕਰਕੇ ਇਸ਼ੂ ਇਹ ਬਣਿਆ ਹੋਇਆ। ਇਹ ਜਿਹੜਾ ਸਾਡੇ ਕੋਲ, ਇਹਨਾਂ ਕੋਲ ਇੱਕੋ ਇੱਕ ਟੂਲ ਆ। ਹੁਣ ਇਹਨਾਂ ਨੇ ਧਰਨਾ ਲਾ ਦਿੱਤਾ, ਮੁਜ਼ਾਹਰਾ ਕਰਨ ਲੱਗ ਪਏ ਨੇ ਉੱਥੇ ਇਹ ਵਿਧਾਨ ਸਭਾ ਦੇ ਅੱਗੇ।
ਪਰ ਪ੍ਰੀਮੀਅਰ ਨੇ ਇਹ ਗੱਲ ਬੜੀ ਸਪਸ਼ਟ ਕਹੀ ਹੈ। ਉਹ ਕਹਿੰਦੇ, ਮੈਨੂੰ ਇਹਨਾਂ ਨਾਲ ਹਮਦਰਦੀ ਹੈ ਜਿਹੜੇ ਲੋਕ ਬਾਹਰ ਬੈਠੇ ਨੇ। ਮੈਂ ਚਾਹੁੰਦਾ ਕਿ ਓਨੈਸਟ ਤੇ ਹਾਰਡ ਵਰਕਿੰਗ ਵਰਕ ਜਿਹੜੇ ਕਾਮੇ ਨੇ, ਸਕਿਲਡ ਵਰਕਰ ਨੇ, ਅਸੀਂ ਤਾਂ ਉਹਨਾਂ ਨੂੰ ਚਾਹੁੰਦੇ ਹਾਂ, ਪਰ ਇਹਨਾਂ ਨੂੰ ਨਹੀਂ ਅਸੀਂ ਚਾਹੁੰਦੇ ਜਿਹੜੇ ਫਰਾਡਸਟਰ ਨੇ। ਇਹ ਫੈਡਰਲ ਸਰਕਾਰ ਨਾਲ ਗੱਲਬਾਤ ਕਰਨ, ਜੇ ਉਹ ਉਹਨਾਂ ਨੂੰ ਰੱਖਦੇ ਆ ਤਾਂ ਠੀਕ ਆ। ਉਹਨਾਂ ਨੇ ਸਮੁੱਚੀ ਸਕਿਲਡ ਵਰਕਰਸ ਦੀ ਕੈਟਾਗਰੀ ਹੀ ਸਸਪੈਂਡ ਕਰ ਦਿੱਤੀ ਹੈ ਔਰ ਜਿਹੜੀਆਂ ਐਪਲੀਕੇਸ਼ਨਸ ਪਈਆਂ ਸੀ, ਉਹ ਵੀ ਉਹਨਾਂ ਨੇ ਸਮੇਤ ਫੀਸ ਦੇ ਵਾਪਸ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਨੇ।